ਜਿਵੇਂ ਸੀ ਦੀਪ ਸਿੱਧੂ ਬਾਈ ਕਹਿੰਦਾ, ਜੇ ਧਰਨਾ ਪਹਿਲਾਂ ਹੀ ਲੱਗਿਆ ਰਹਿੰਦਾ, ਦਿੱਲੀਏ ਤੂੰ ਬਾਜ ਨਾ ਆਉਂਦੀ, ਗੱਲਾਂ ਮੰਨ ਕੇ ਪਿੱਠ ਦਿਖਾਉਂਦੀ, ਲੰਗਰ ਲੱਗਿਆ ਸਿੰਘਾਂ ਦਾ, ਉਹ ਕੰਗਣਾਂ ਨੂੰ ਦੇਗ ਛਕਾਇਓ, ਉਹ ਜਿਹੜੀਆਂ ਚੁੱਭਦੀਆਂ ਦਿੱਲੀ ਨੂੰ ਪੱਗਾਂ ਉਹੀ ਬੰਨ੍ਹ ਕੇ ਆਇਓ, ਜਿਹੜੀਆਂ ਚੁੱਭਦੀਆਂ ਦਿੱਲੀ ਨੂੰ ਪੱਗਾਂ ਉਹੀ ਬੰਨ੍ਹ ਕੇ ਆਇਓ। ਸਤਿ ਸ਼੍ਰੀ ਅਕਾਲ ਪੰਨੇ ਵੀਰੇ।
ਸਤਿ ਸ੍ਰੀ ਅਕਾਲ ਬਾਈ, ਬਹੁਤ ਵਧੀਆ, ਬਹੁਤ ਵਧੀਆ ਵੀਰ ਨੇ ਕਿਹਾ। ਐਵੇਂ ਜੇਕਰ ਨੌਜਵਾਨ ਨੂੰ ਆਪਣੇ ਪੰਜਾਬ ਲਈ, ਆਪਣੀ ਮਿੱਟੀ ਲਈ ਲੜਨ ਲਈ ਤਿਆਰ ਰਿਹਾ ਕਰੋ। ਚੰਗੀ ਗੱਲ ਆ, ਚੰਗਾ ਲਿਖੋਗੇ, ਚੰਗਾ ਗਾਓਗੇ, ਨੌਜਵਾਨਾਂ ਨੂੰ ਜੋਸ਼ੀਲੀਆਂ ਗੱਲਾਂ ਸੁਣਾਓਗੇ, ਆਪਣੀਆਂ ਜੋਸ਼ ਭਰਨ ਵਾਲੀਆਂ ਗੱਲਾਂ ਸੁਣਾਓਗੇ। ਢੈਂਦੀ ਕਲਿਆਂ ਨਸ਼ੇ ਨੁਸ਼ੇ ਵਾਲੀਆਂ ਗੱਲਾਂ ਨਾ ਕਰਿਆ ਕਰੋ, ਨਸ਼ੇ ਵਾਲੇ ਗੀਤ ਨਾ ਗਾਓ, ਨਸ਼ੇ ਬਾਰੇ ਲਿਖੋ ਨਾ, ਸ਼ਰਾਬ ਸ਼ਰੂਬਾਂ ਦਾ ਖਹਿੜਾ ਛੱਡੋ। ਆਪਣੇ ਪੰਜਾਬ ਨੂੰ ਜਾਗਰੂਕ ਕਰਨ ਵਾਲੀਆਂ ਗੱਲਾਂ ਲਿਖੋ, ਜਿਹੜੀਆਂ ਜਿਹਦੇ ਨਾਲ ਪੰਜਾਬ ਦੀ ਜਵਾਨੀ 'ਚ ਅਣਖ ਭਰੇ, ਜਸ਼- ਪੂਰਾ ਜੋਸ਼ ਭਰੇ।
ਵੀਰੇ ਮੈਂ ਤੈਨੂੰ ਥੋੜਾ ਐਂ ਪੁੱਛਣਾ ਚਾਹਣਾ, ਜਦ ਦੀਪ ਸਿੱਧੂ ਬਾਈ ਜਿਉਂਦਾ ਸੀ, ਜਦ ਉਹਨੂੰ ਸਾਰੇ ਗੱਦਾਰ ਗੱਦਾਰ ਕਹਿੰਦੇ, ਜਦ ਉਹ ਦੁਨੀਆ ਚਲਿਆ ਗਿਆ ਸ਼ਹੀਦ ਬਣਾਤਾ, ਜਦ ਬੰਦਾ ਜਿਉਂਦਾ ਹੁੰਦਾ ਉਹਦੀ ਵੀਰੇ ਕਦ- ਜਾਂ ਕਦਰ ਕਿਉਂ ਨਹੀਂ ਕਰਦੇ ਉਦੋਂ ਆਪਣੇ ਪੰਜਾਬੀ?
ਹੂੰ। ਇਹ ਆਪਣੇ ਆਪਣੇ ਸਮੱਸਿਆ ਹੀ ਇਹ ਆ ਯਾਰ, ਗੱਲ ਅਸਲ ਦੇ ਵਿੱਚ ਇਹੀ ਆ। ਕੋਈ ਗੱਲ ਨਹੀਂ, ਚਲੋ ਪ੍ਰਮਾਤਮਾ ਦੀ ਕੋਈ ਇਹੋ ਜਿਹੀ ਕਿਰਪਾ, ਉਹਦਾ ਉਹਦਾ ਭਾਣਾ ਹੁੰਦਾ ਹਨਾ, ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਜੋ ਹੁਕਮ ਆ ਉਹਦਾ ਹੁੰਦਾ ਹਨਾ।
ਹਾਂਜੀ ਵੀਰੇ। ਹੂੰ। ਹੂੰ।
ਤੇ ਇਸ ਕਰਕੇ ਗੱਲ ਇਉਂ ਆ ਬਾਈ ਜੀ, ਜਿਹੜੇ ਰਾਜਨੀਤਿਕ ਲੀਡਰ ਲੋਕ ਹੁੰਦੇ ਨੇ, ਮਰਨ ਤੋਂ ਬਾਅਦ ਉਹਨਾਂ ਨੂੰ ਲੋਕ ਗਾਲਾਂ ਕੱਢਦੇ ਨੇ, ਲੋਕ ਲੀਡਰਾਂ ਨੂੰ ਲੋਕ ਯਾਦ ਕਰਦੇ ਨੇ। ਅੱਜ ਦੀਪ ਸਿੱਧੂ ਨੂੰ ਸਾਰੇ ਯਾਦ ਕਰਦੇ ਨੇ ਕਿ ਨਹੀਂ ਕਰਦੇ?
ਹੂੰ।
ਉਹ ਲੋਕ ਲੀਡਰ ਹੁੰਦੇ ਨੇ ਜੋ ਪੰਜਾਬ ਦੀ ਗੱਲ ਕਰਦੇ ਨੇ, ਜੋ ਵਿਰਾਸਤ ਦੀ ਗੱਲ ਕਰਦੇ ਨੇ। ਮਰਨ ਤੋਂ ਬਾਅਦ ਬੰਦੇ ਨਾਲ ਕਰਮ ਜਾਣਾ, ਜੋ ਕਰਮ ਬੰਦਾ ਲੈ ਕੇ ਗਿਆ ਬਸ, ਠੀਕ ਹੈ ਨਾ ਗੱਲ ਇਹ ਆ।
ਹੂੰ। ਹੂੰ।
ਇਸ ਕਰਕੇ ਕੋਈ ਚੱਕਰ ਨਹੀਂ, ਜੋ ਗੁਰੂ ਮਹਾਰਾਜ ਨੂੰ ਮਨਜ਼ੂਰ ਹੁੰਦਾ।
ਹੂੰ। ਹੂੰ। ਹੂੰ।
ਪਰ ਇੱਕ ਬੰਦਾ ਜਗਾ ਜਾਂਦਾ, ਸਰਕਾਰਾਂ ਨੂੰ ਖਤਰਾ ਏ ਕੇ ਸੰਤਾਲੀ ਤੋਂ ਓਨਾ ਨਹੀਂ ਹੈਗਾ ਜਿੰਨਾ ਇੱਕ ਜਗਾਉਣ ਵਾਲੇ ਬੰਦੇ ਤੋਂ ਖ- ਖਤਰਾ।
ਹੂੰ। ਜਾ।